ਇਹ ਜਿਹੜਾ ਵੈਕਸ਼ਨ ਨੋਟਿਸ ਹੈ ਜਿਹੜੇ ਐਮਐਲਏ ਸਾਹਿਬ ਕੋ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਲੋਟ ਹੋਈ ਆ ਉਹ ਸਬੰਚ ਸਰਕਾਰ ਨੇ ਵੈਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ ਉਸ ਵਿੱਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਢੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆ ਕੇ ਸੀ ਅਲਰੇਡੀ ਪੈਂਡਿੰਗ ਹੈ ਤੇ ਸਵੀਰ ਵਾਸਤੇ ਲੱਗੇ ਹੋਏ ਸਰ ਕੋਣ ਕੋਣ ਕਮੇਟੀ ਮੈਂਬਰ ਹੈ ਮੈਂਬਰ ਕਿਹੜਾ ਹੈ ਜੀ ਇਕਤ ਮੈਂ ਮੈਡਮ ਪੂਡਾ ਨੇ ਏਸੀਏ ਪੂਡਾ ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਸੀਹਦਾ ਸਾਹਿਬ ਉਹਨਾਂ ਦਾ ਨਾਂ ਨਹੀਂ ਮੈਨੂੰ ਇਹ ਕਿ ਆਰਡਰ ਤੋਂ ਬਾਅਦ ਹੋਣ ਵਾਲੀ ਕਿ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਾਲੇ ਪਈ ਹੈ ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਨਸਲ ਕਰ ਦਿੱਤੀ ਗਈ ਹੈ ਆਲਟੋਮੈਟ ਤੇ ਉਸ ਆਰਡਰ ਨੂੰ ਅਸੀਂ ਚੈਲੰਜ कोर्ट ਵਿੱਚ ਕੀਤਾ ਹੈ ਜਿਹੜੀ ਕੱਲ੍ਹ ਵਾਸਤੇ ਮਾਨਯੋਗ ਅਦਾਲਤ ਵਿੱਚ ਪੈਂਡਿੰਗ ਹੈ ਇਹਨੀਆਂ ਦਿਨ ਦਾ ਨੋਟਿਸ ਹੈ 3 ਮਹੀਨੇ ਦਾ ਨੋਟਿਸ 3 ਮਹੀਨੇ ਦਾ ਵੈਸੇ ਟਾਈਮ ਹੁੰਦਾ ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ 30 ਦਿਨ ਦਾ ਟਾਈਮ ਹੁੰਦਾ ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਉਸ ਕਰਕੇ ਅਸੀਂ کورٹ ਵਿੱਚ ਗਏ ਹਾਲੇ ਨੋਟਿਸ ਦਾ ਕੋਈ ਟਾਈਮ ਨਹੀਂ ਹੈ ਨੋਟਿਸ ਦਾ ਕੋਈ ਟਾਈਮ ਨਹੀਂ ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ ਮੇਰੇ ਕੋਲ ਵਕੀਲ ਸਾਹਿਬ ਕਿਉਂਕਿ ਧਰਮਪਤਨੀ ਨੂੰ ਨજરਬੰਦ ਕਰਨਾ ਕਿਉਂ ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ ਨਹੀਂ ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫਆਈਆਰ 'ਚ ਨੇਮਡ ਨਹੀਂ ਹੈਗੀ ਤੇ ਨજરਬੰਦੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ ਹਾਈ ਕੋਰਟ 'ਚ ਵੀ ਰਿਟ ਪੈਂਡਿੰਗ ਆ ਬਾਕੀ ਤੁਹਾਨੂੰ ਪਤਾ ਹੀ ਆ ਜਦੋਂ ਐਫ ਆਈ ਆਰ ਹੋ ਜਾਂਦੀਆਂ ਫਿਰ ਪੁਲਿਸ ਕੋਈ ਟੈਕਟਿਕਸ ਹੁੰਦੇ ਆ ਪ੍ਰੈਸ਼ਰ ਟੈਕਟਿਕਸ ਹੁੰਦੇ ਆ ਜਿਹੜੇ ਕਿ ਆਲਰੇਡੀ ਚੱਲ ਪਏ ਸਾਬ ਸਾਬ ਮੀਟਿੰਗ ਕੀਤੀ ਗਈ ਸੀ ਹਾਊਸਿੰਗ ਕੀ ਉਹ ਕਿਤਨੇ ਵੇਟ ਆ ਵੇਟੇ ਨੂੰ ਇਹਨਾਂ ਨੇ ਕਿਉਜ਼ ਬਣਾ ਲਿਆ ਹੈ 174 ਨੰਬਰ ਐਫ ਆਈ ਆਰ ਪਰ ਉਹ ਅਜੇ ਨਹੀਂ ਅਰੈਸਟਡ ਨਹੀਂ ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਅਦ ਹੈ ਉਹ ਵੀ ਗ੍ਰਿਫਤ ਤੋਂ ਬਾਅਦ ਸਰ ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣਾ ਵੱਲੋਂ ਜਿੱਥੇ ਗੱਲ ਆ ਰਹੀ ਹੈ ਇੱਕ ਕੋਰਟ ਨੇ ਕੀਤੇ ਗਏ ਸਾਡੇ ਜਿਹੜੇ ਸਦਾ ਹਰਜੋਤ ਸਿੰਘ ਗਿੱਲ ਦੀ ਕੋਰਟ ਹੈ ਮੈਜਿਸਟ੍ਰੇਟ ਸਾਹਿਬ ਉਹਨਾਂ ਨੇ ਵਾਰੰਟ ਜਾਰੀ ਕੀਤਾ ਹੈ ਜੇ ਕਿ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹਾਂ ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ ਚ ਡਿਸਮਿਸ ਹੋ ਚੁੱਕੀ ਆ ਹੁਣ ਅਸੀਂ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ ਸਰ ਮੀਸਿੰਗ ਪਠਾਨ ਮਾਜਰ ਨਾਲ ਕੋਈ ਸੰਪਰਕ ਹੋ ਸਕੇ ਨਹੀਂ ਕੋਈ ਸੰਪਰਕ ਵੀ ਨਹੀਂ ਕੋਈ ਸੇਧ ਸਾਡਾ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕੀਤੀ ਜਾ ਰਹੀ ਹੈ ਕਾਰਵਾਈ ਕਿ ਲੱਗਦਾ ਵੀ ਦੇਖੋ ਨੋਟਿਸ ਕੱਢ ਰਿਹਾ ਜੀ ਕੋਠੀ ਦੀ ਜਿਹੜੀ ਹੈਗੀ ਹੈ ਕੈਨਸਲ ਕਰ ਦਿੱਤੀ ਗਈ ਹੈ ਅਲਾਟਮੈਂਟ ਕੈਨਸਲ ਹੋ ਚੁੱਕੀ ਹੈ ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ ਬਾਕੀ ਐਫ ਆਈ ਆਰ ਦਰਜ ਨੇ ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ ਕੋਈ ਬੀਲ ਫਾਈਲ ਹੋ ਰਹੀਆਂ ਨੇ ਕੋਈ ਡਿਸਮਿਸ ਹੋ ਰਹੀਆਂ ਕੋਈ ਹਾਈ ਕੋਰਟ ਜਾ ਰਹੀਆਂ ਨੇ ਕੁਝ ਪੈਂਡਿੰਗ ਚੱਲ ਰਹੀ ਹੈ ਠੀਕ ਠੀਕ ਥੈਂਕ ਯੂ